ਵੇਚੂ ਨਹੀਂ ਮੈਂ।
ਕਿਵੇਂ ਵੇਚੀ?
ਐ ਕਿਵੇਂ ਦੇ ਦੇਂਗਾ ਤੂੰ?
ਨਹੀਂ
ਜਦ ਮੈਂ ਉਹ ਲਊ ਤਾਂ ਮੇਰੇ ਵਿੱਚ ਦੀ ਉਹ,
ਉਹ ਲੈਣਾ ਦੇ ਦੇਵਾ ਨਾ।
ਮੇਰੇ ਵਿੱਚ ਦੀ ਲਊ। ਹਾਂ, ਐ ਕਿਵੇਂ ਵੇਚ ਦੇਂਗਾ ਤੂੰ?
ਲੈਂਦੀ ਤਾਂ ਇਹਨਾਂ ਭਾਗੇ।
ਚਲੋ ਕਿਵੇਂ ਮੈਂ ਸੌਦਾ ਕਰਨ ਲੱਗ ਰਿਹਾ?
ਲਿਆ ਫੜਾ, ਲਿਆ ਫੜਾ, ਲਿਆ ਫੜਾ।
ਸਾਈ ਇਹਨਾਂ ਦੀ ਹੈ ਉਹ।
ਲਿਆ ਫੜਾ, ਫੜਾਉਂਦੀ ਤਾਂ ਹੈ ਨਹੀਂ ਯਾਰ।
ਮੇਰੇ ਗੱਲ ਤਾਂ ਸੁਣ 2 ਮਿੰਟ, ਗੱਲ ਤਾਂ ਸੁਣ 2 ਮਿੰਟ।
ਫੜਾਈ ਨਹੀਂ। ਰਾਜੂ, ਇਹਨੂੰ ਦਵਾ ਦੇ, ਦਵਾ ਦੇ।
ਉਹ ਖੜਦਾ ਯਾਰ,
ਕਿਉਂ ਦੋ 400-400 ਰੁਪਇਆ ਪਿੱਛੇ ਨੂੰ ਸਾਈ ਫੜਾ ਤਾਂ ਰੱਖੀ ਆ।
ਉਹ ਸਾਈ ਫੜਾ ਫੜਾਤੀ, ਤੂੰ ਫੜਾਤੀ ਸਹੀ।
ਖੜ ਜਾ ਤੂੰ, ਕੋਈ ਨਾ, ਨਹੀਂ ਮੋੜਤੀ ਤੂੰ ਲੈ ਲਈ, ਖੜ ਜਾ ਹੁਣ।
ਇੱਕ ਗੱਲ ਸੁਣ ਲੈਂਦੇ, ਉਰੇ ਆ, ਇੱਥੇ ਆ।
ਇਸ ਨੂੰ ਦੇ ਦੇ, ਇਸ ਨੂੰ ਦਵਾ ਦੇ, ਤੱਤਾ ਕਾਲਾ ਇਸ ਨੂੰ ਦਵਾ ਦੇ।
ਇੱਕ ਗੱਲ ਸੁਣ, ਸੌਦਾ ਚੱਲ ਰਿਹਾ ਕੱਚਾ ਹੈ ਵਿਚਾਲੇ,
ਲਣਦਰ, ਹੁਣ ਤਾਂ ਤੂੰ ਕਹਿੰਦੀ ਚੰਬੜੀ।
ਨਹੀਂ
ਪਰ 13.5 ਦੀ ਉਹ ਇਹਦੀ ਹੋ ਗਈ। ਅਰੇ ਬੱਕਰੀ 13.5 ਦੀ ਲਵਾਂਗੇ, ਸਾਡਾ ਸੌਦਾ ਚੱਲ ਰਿਹਾ। ਐ ਮੈਂ ਕੱਚਾ ਕੇਸ ਕਿਵੇਂ ਕਰੂੰ?
ਹੋਰ।
ਅਸੀਂ ਸਾਈ ਥੋੜੀ ਫੜੀ ਅਸੀਂ ਨੇ ਉਹ ਤੋਂ।
ਸਾਡੀ ਤਾਂ ਦਲਾਲੀ ਬਣੀ।
ਹਾਂ ਹਾਂ,
ਹਾਂ, ਖੜ ਜਾ ਬਾਬੇ ਨੂੰ ਤੇ ਕਿ ਵੀ 2 ਮਿੰਟ ਦਾ ਖੜਾ, ਤੂੰ ਕਹਾ ਲਗਾ, ਤੈਨੂੰ ਇਹ ਲੈ ਕੇ ਦਊ, ਬਾਬੇ ਨੂੰ ਇਹ ਲੈ ਕੇ ਦਿੱਤੀ।
ਉਹ ਬੇਟੀ ਚੱਲ ਛੱਡ, ਉਹ ਰੌਲਾ ਨਹੀਂ ਪਵਾਈ ਨਾ, ਉਹਦਾ ਸਿਆਣਾ ਬੰਦਾ। ਉਹ ਕੋਈ ਨਾ, ਕੋਈ ਨਾ, ਲੈ ਉਰੇ ਫੜਾ ਮੈਂ।
ਫੜ ਲੈ ਰਿਹਾ।
ਐ ਨਾ ਤੂੰ ਮਰ ਜਾ, ਜਦ ਮੈਂ ਤੇਰੇ ਹੱਕ 'ਚ ਬੋਲ ਰਿਹਾ ਸੀ, ਤੂੰ ਖੜਦਾ
ਨਹੀਂ ਨਹੀਂ, ਮੈਂ ਜੀ ਉਹ
ਨਾ
ਕੋਈ ਹੈ ਕੋਈ ਦਮ ਪਈ ਤੇਰੇ 'ਚ ਹੁਣ?
ਹੈ ਨਹੀਂ ਤਾਂ ਤੁਹਾਡੇ ਸਾਹਮਣੇ ਇਹ ਬੱਕਰੀ।
ਲੈ ਬਈ 1250।
ਨਾ ਨਾ, ਬਾਣੀ ਬਾਣੀ ਨਹੀਂ। ਉਹ ਨਹੀਂ ਕਾ ਪਾਣੀ
ਉਹ ਰੱਬ ਨਹੀਂ ਹੈਗਾ।
ਹੁੰਦੀ ਮਾਲ ਮੁੱਲ ਲਾ
ਕੋਈ ਨਾ।
ਇੱਕ ਸੁਣ ਲੈ, 500 ਰੁਪਏ ਤਾਂ ਮੈਂ ਵੀ ਲਊਂ, ਛੱਡਦਾ ਨਹੀਂ ਮੈਂ, ਲਊਂ ਨਾ ਤੂੰ ਕਹਿ ਕੇ ਲੈਣਾ ਮੈਂ ਹਰੇਕ ਬੱਕਰੀ ਚੋਂ ਸੌਦੇ ਚੋਂ।
ਉਹ ਤਾਂ ਠੀਕ ਆ ਫਿਰ। ਹਾਂ
ਤੇ ਮਾਲ ਮੁੱਲ ਹੁੰਦਾ ਸੀ ਲਾ ਵੀ ਦਿੰਦੇ।
ਜੇ ਸੌਦਾ ਜਮੀ ਨਾ ਬਣੇ ਮੈਂ ਪਰਾਂ ਬੈਠਾ ਰਹਿਣਾ ਵੀ ਆਪ ਕਰ ਲਓ ਭਾਈ, ਮੈਨੂੰ ਵੀ ਕੋਈ ਤੜਕੇ ਦੀ ਬੋਣੀ ਨਹੀਂ ਕਰੀ, ਤੇਰੀ ਬੋਣੀ ਕਰਦਾ।
ਹਾਂ
ਨੇਮ ਦਬਾ ਲੈ,
ਹਾਂ ਹਾਂ,
ਬੰਦ ਕਰੀ ਮਰ ਜਾ ਕਦੇ ਖਰਚਾ ਬਈ।
ਕੋਈ ਕੇਰੀ ਲਾ ਦੇ ਬਸ, ਫੇਰ ਨਾ ਬਸ ਫਿਰ ਬੰਦ ਕਰ ਦੇ।
ਆ ਲੈ ਹੱਥ ਹੈਂ, ਹੱਥ ਕਰ ਪਹਿਲਾਂ।
ਹਾਂ ਹਾਂ, ਠੋਕ ਆਈ, ਹਾਂ ਪੂਰੀ ਲਾ ਦੇ। ਮੈਂ ਆਹ ਹੱਥ ਸਾਹਮਣੇ ਖੜੀ ਕਰ ਲੈ।
ਪੂਰਾ 13,000 ਦੀ ਹੋ ਗਈ
ਤੇ ਤੂੰ ਆਪ ਤੇਰੇ ਮੈਂ
ਹੈ। ਕੀ
ਤੂੰ ਆਪ ਲਗਾ, ਮੈਂ ਪੂਰੀ ਲਊਂਗਾ
ਕਿਵੇਂ
ਕਿ ਉਹ ਤੇਰਾ ਵੀ ਕਰਨਾ ਪਊਗਾ ਪੂਰਾ ਬੋਲ।
ਬੌਲਾ ਹੋ ਗਿਆ?
ਹਾਂ, ਤੇ ਹੁਣ ਸਾਨੂੰ ਵੀ ਲਾ ਲਾ,
ਮਸਾਂ ਬੇਲ ਸਿਰੇ ਚਾੜੀ ਐ, ਉਹ ਵੀ ਦਊ 500 ਰੁਪਏ ਦਾ, ਤੇਥੋਂ
ਨਹੀਂ ਆਹੀ ਨਹੀਂ, ਉਹ ਤਾਂ
ਅੱਜ ਇਹਨੂੰ ਵੀ ਦਵਾਂ, ਕਿਰਾਇਆ ਵੀ ਪਾ ਕੇ ਲੈ ਕੇ ਜਾਵਾਂਗੇ, ਸਾਨੂੰ ਤਾਂ ਬਹੁਤ ਕੁਝ ਪੈ
ਵੀ ਲੈਣੀ ਲੈਣਾ, ਤੂੰ ਵੀ ਲੈਣਾ ਹੀ ਲੈਣਾ। ਇਹ ਤਾਂ 12.5 ਪੱਲੇ ਪਊ, ਦੇ ਨਾ ਦੇ,
ਕਰੀ।
ਨਾ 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 ਨਹੀਂ, ਚਲ
ਮਰਜ਼ੀ ਹੁਣ ਤੇਰੀ ਐ, ਨਾ ਦੇ ਹੈ
ਹਾਂ, ਸਾਨੂੰ ਵੀ
ਨਾ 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 ਨਾ,
ਰੱਖ ਦੇ
ਅਸੀਂ ਵੀ ਕਿਰਾਇਆ ਵੀ
ਰੱਖ ਦੇ, ਰੱਖ ਦੇ।
ਹੈ।
ਮੈਨੂੰ ਵੀ ਕਿਰਾਇਆ ਤਾਂ ਮੈਂ ਵੀ ਪਾਉਂਗਾ, ਮੈਂ ਵੀ ਲੈ ਕੇ ਆਇਆ ਵੀਰੇ, ਪਿੱਛੇ ਪਾਲਦੇ ਆ ਸਾਰੀ ਉਹ ਕਰਦੇ ਨੇ।
ਪਊਗਾ, ਤੈਨੂੰ ਵੀ ਲੈ ਕੇ ਜਾਵਾਂਗੇ, ਉਰੇ ਜਾਵਾਂਗੇ। ਕਿਉਂ ਬਈ, ਜੇ ਹੁੰਦਾ ਕੋਈ ਆਪਾਂ ਲਾ ਵੀ ਦਿੰਦੇ ਯਾਰ।
ਓਏ ਹੋ ਜੂਗੀ, 15 ਦਿਨ ਹੋ ਜੂਗੀ, ਆਏ
ਖਰ ਉਹ ਬੱਕਰੀ ਨਵੀਂ ਐ, ਚਾਰ ਦੰਦ ਐ,
ਇਹ ਤਾਂ ਹਾਂ ਮੈਂ ਸਮਝ ਨਹੀਂ
ਆ ਚਾਰ ਦੰਦ ਬੱਕਰੀ ਨਾ
ਬੱਕਰੀ ਨਵੀਂ ਐ।
ਜਦ ਬੜੇ ਭਾਈ ਹੁਣ ਤੇ ਹੀ ਨਹੀਂ ਹੋਈ, ਕਹਾਂ ਕੀ ਹੋ।
ਓਏ ਨਾ ਬੇ, ਲੈ, ਚਾਰ ਦੰਦ ਐ ਬੱਕਰੀ ਨਵੀਂ ਮੇਮਣੀ ਐ, ਜੇ ਸੰਭਲ ਗਈ ਕੇਰਾਂ ਬੱਕਰੀ ਬਣ ਜੂ ਝੋਟਾ, ਫੇਰ ਨਹੀਂ ਛੱਡਦੀ ਤੇਰੇ ਘਰੇ ਕੋਈ ਟੋਟਾ, ਲਾ ਦੂਗੀ ਪੂਰਾ ਘੋਟਾ ਹੈ।
15 ਦਿਨ ਕਿੱਥੋਂ ਸੂ ਕੇ ਕਿੱਥੋਂ ਹੋਊਗੀ ਮੈਂ ਚਾਰ ਦੰਦ ਦੂਜੇ ਸੇ ਪੈਸਾ ਨਹੀਂ ਨਹੀਂ ਹਾਂ ਨਾ ਸੰਭਲੂਗੀ ਹੋਰ।
ਹਾਂ ਹਾਂ ਹਾਂ, ਲੱਗਾ।
ਬਾਬੇ ਘੋਟੇ ਵਾਲੇ ਵੀ ਉਰੀ ਖੜੇ ਨੇ। ਬਾਬੇ ਸਤਿ ਸ੍ਰੀ ਅਕਾਲ।
<laughs>
ਕੱਖਾਂ ਦੀ ਭੁੱਖੀ ਆ ਮਾੜੀ ਜੀ ਰਾਜੂ।
ਕੀ ਆ ਤੇ ਲੈ।
ਕਰਦੀ ਕੁਛ
ਹੋਰ ਰਾਜੂ ਇੱਕ ਸੱਟ ਲਾ ਦੇ ਮੇਰੇ ਕਾਕੇ ਇਹਨਾਂ ਕਰਕੇ।
ਆ
ਹਾਂ ਗਾਂ ਵਧੀ ਨਾ।
ਬਸ ਹਾਂ ਇਹ ਹਾਂ ਨਹੀਂ ਪਤਾ।
ਹੈ 500 ਨਾਲ ਨਹੀਂ ਹੁਣ ਬਣਦੀ ਇਹ, ਇੱਕ ਚ ਨਿਬੇੜਦਾ।
ਹੂੰ।
ਠੀਕ ਹੈ ਗੱਲ,
ਐ ਠੋਕੇ ਨਾਲ ਯਾਰ ਮਾਲ ਮੁੱਲ ਦਾ ਵੀ ਕੋਈ
ਨਹੀਂ ਨਹੀਂ
ਓਏ ਹੁਣ ਤੇਰਾ ਗਲ ਤਾਂ ਨਹੀਂ ਬਣਾਉਂਦਾ ਉਹ ਦੇਖ ਕੀ ਲੱਗ।
ਤੇਰੇ ਨਾਲ ਦੇ ਨਾਲ ਰਹਿ ਕਰ।
ਹਾਂ।
ਦਿਲ ਮੰਨਦਾ ਲਿਓ, ਨਹੀਂ ਨਾ ਲਿਓ। ਕਿਉਂ ਬਾਬਾ ਜੀ?
ਹਾਂ, ਨਹੀਂ ਉਹ ਨਾ ਨਾ ਨਾ, ਆਪਾਂ ਕਿਹੜਾ ਕਿਸੇ ਕਰਦੇ ਨਾ ਨਾ।
ਮਿਲਿਆ ਲਓ, ਮਿਲਿਆ ਲਓ ਯਾਰ, ਪਹਿਲਾਂ ਰਾਇ ਕਰ ਲਓ।
ਰਾਏ ਕਰ ਲੋ।
ਧੱਕਾ ਤੁਹਾਡੇ ਨਾਲ ਟੰਗ ਨਹੀਂ ਟੁੱਟਦੀ ਹੁੰਦੀ। ਜੇ ਮੰਨੂ ਮੰਨ ਜੂ, ਨਹੀਂ ਤੇਰੀ ਮਰਜ਼ੀ ਹੈ। ਜਾਨ ਤਾਂ ਹੌਲੀ ਹੌਲੀ ਪੈ ਜੂ, ਜਾਨ ਨੂੰ ਕੀ ਡਿੱਗਦੀ ਹੈ।
ਰਾਜੂ ਜਾਖਲ ਦੇ ਕਿੰਨੇ ਕਿਰਾਏ ਲੱਗੂਗਾ?
ਉਹ ਜਰ ਕਿਰਾਇਆ ਤਾਂ ਹੁਣ ਲੱਗੂਗੀ, ਆਪਾਂ ਕਿਹੜਾ ਬਿਨਾਂ ਟਿਕਟ ਆਏ ਆ।
ਹਾਂ
ਉਰੇ ਆ ਦੁੱਧ ਤਾਂ ਜਦ ਇਖੜਾ ਲਾਤੀ ਤੜਕੀ ਨੂੰ ਦੁੱਧ ਉਤਰੇਊਗੀ।
ਉਰੇ ਆ, ਉਰੇ ਆ।
ਦਿਖਾ ਤੇਰੇ ਸਾਹਮਣੇ ਮੈਂ ਤੜਕੇ ਤੜਕੇ ਚੋਂ।
ਉਰੇ ਆ ਵੀਰੇ, ਉਰੇ ਆ।
ਉਰੇ ਆ, ਕਾਦੀਆਂ ਖਰਾਕਾਂ ਕਰ।
500-700 ਦੀ ਗੱਲ ਨਹੀਂ ਹੁੰਦੀ, ਠੋਰ ਲਾਣੇ ਆ। ਮੰਨਿਆ ਮੰਨ ਜੂ, ਨਹੀਂ ਤੇਰੀ ਸਾਈ ਤਿੱਲ ਵੀ। ਬਾਬੇ ਦੇਣੀ ਆ ਦਈ, ਨਹੀਂ ਦੇਣੀ ਨਾ ਦੇਈ। ਪੂਰੀ 13,500 ਦੀ ਦੇ। ਕਿਉਂ ਜੀ?
ਲੈ ਜਾ।
ਲੈ ਲੈ ਲੈ, ਕੋਈ ਨਾ 500 ਨਾਲ
ਕਿਆ ਕੀ ਕਿਉਂ?
ਤਿੰਨ ਜੀ ਨੇ, ਤਿੰਨ ਜੀ।
ਤਿੰਨ ਨੇ ਹੋਰ। ਕੋਈ ਫਰਕ।
ਕੌਣ ਕਹਿੰਦਾ ਪਾਲਣੇ ਪੈਣਗੇ?
ਠੀਕ ਹੈ।
ਮਾੜੀ ਮੋਟੀ ਮੁੱਠੀ ਦਾਣੇ ਦੀ ਪਾਇਓ ਯਾਰ ਬਣੂਗੀ।
ਯਾਰ ਕਿਉਂ ਬਰਸੀਨ ਕਾਉ ਭੁੱਖੀ ਮਰਦਾ, ਦੁੱਧ ਉਤਰੂਗੀ ਪੂਰਾ। ਕੌਣ ਕਹਿੰਦਾ ਚੁੰਗਣੀ ਤੇ ਪਾਲਣੇ ਪੈਣਗੇ? ਇਹ ਕੀ ਦਵਾਈ ਥੱਲੇ ਦੁੱਧ ਨਹੀਂ ਹੈ? ਬੋਲੀਆਂ ਗੱਲਾਂ ਕਰਦੇ ਹੋ।
2 ਮਿੰਟ ਤੋਂ ਪਤਾ ਹਾਂ।
ਹੈ ਨਾਗ ਚੰਨ ਨੇ।
ਹਾਂ, ਹੋਰ ਕੀ ਚਾਹੀਦਾ?
ਫਿਰ ਹੋਰ ਕੀ ਚਾਹੀਦਾ?
ਇੰਨੇ ਦੀ ਬੱਕਰੀ ਕੌਣ ਦਿੰਦਾ? 13.5 ਦੀ ਕੌਣ ਦਿੰਦਾ?
ਇਹ ਥੋੜੀ ਜਿਹੀ ਨਿੱਛੀ ਕਰਕੇ ਉਹ ਹੋ ਗਿਆ ਬਸ।
ਹਾਂ, ਲਿਖਦਾ ਹੋਈ ਹੁਣ 15 ਤੇ ਸੂਈ ਆ, 15 ਤੇ ਸੂਈ ਨਵੀਂ ਪੱਠ।
ਨਵੀਂ ਪੱਠ ਹੈਗੀ ਇਹ। ਬੋਲੀਆਂ ਗੱਲਾਂ ਕਰਦੇ ਹੋ, ਕਹਿੰਦਾ ਇੰਨੇ ਦੀ 13.5 ਦੀ ਕੌਣ ਦਿੰਦਾ ਬੱਕਰੀ ਪਈ?
ਦੋ ਮੇਮਣੇ ਵੀ ਨਾਲ ਆ, ਮਹੀਨੇ ਨੂੰ 10,000 ਤਾਂ ਇਹੀ ਨੇ।
ਦੋ ਮੇਮਣੇ ਨੇ ਤੇ ਮਹੀਨੇ ਨੂੰ ਬਾਈ, ਓ ਬਾਈ
ਹਾਂ, ਔਰ ਬੱਕਰੇ ਬਹੁਤ ਸੋਹਣੇ ਬੱਕਰੇ
10,000 ਦੇ
10,000 ਦੇ ਮਹੀਨੇ ਨੂੰ ਇਸੇ ਮੰਡੀ ਵੇਚਣੀ ਨਹੀਂ।
10,000 ਦੇ ਮੇਮਣੇ ਨੇ ਮਹੀਨੇ ਨੂੰ।
ਡੰਜ ਕਾਲੇ ਮੇਮਣੇ ਨੇ, ਪੁੱਠੇ ਤਵੇ ਵਰਗੇ।
ਭਰੂਗੀ ਹੁਣੇ। ਹਾਂ
ਹਾਂ, ਕਾਲੇ ਮੇਮਣੇ ਨੇ।
ਹੋ ਗਈ ਇਹਨਾਂ ਦੀ?
ਹਾਂ ਬਾਬੇ ਆਊਗੀ।
ਹੋ ਗਈ ਇਹਨਾਂ ਦੀ?
ਇੱਕ ਲੈਂਦਾ ਕੋਈ ਹੋਰ
ਭਾਈ ਹੋਈ ਨਹੀਂ।
ਬਾਬੇ ਨੂੰ ਦੇ ਦੋ, ਨਹੀਂ ਲੈਂਦਾ ਬਾਬੇ ਨੂੰ ਦੇ ਦੋ।
ਹੈ? ਓਏ ਖੜ ਬਾਈ, ਓ ਬਾਈ, ਓਏ ਉਰੇ ਆ, ਉਰੇ ਆ,
ਉਹ ਜਾਂਦੀ ਆ ਫਿਰ
ਇਹ ਮੈਂ 14
ਉਰੇ ਆ, ਖੜ ਜਾ, ਖੜ ਜਾ ਬਾਬਾ, ਖੜ ਜਾ।
ਆ 14 ਲਾ ਗਈ। ਹਾਂ, ਨਹੀਂ ਮੈਂ ਤਾਂ ਕੋਈ ਨਹੀਂ।
ਤੇਰੀ ਬੱਕਰੀ ਮੈਂ ਪਕਾਈ ਕਰ ਰਿਹਾ, ਵੇਚੂ ਨਹੀਂ ਮੈਂ। ਐ ਕਿਵੇਂ ਦੇ ਦੇਂਗਾ ਤੂੰ?
ਇਹ ਤੂੰ
ਨਹੀਂ, ਮੈਂ ਤੇਰੇ
ਜਦ ਮੈਂ ਉਹ ਲਊ ਤਾਂ ਮੇਰੇ ਵਿੱਚ ਦੀ ਹੋ,
ਘੰਟੇ ਹੋ ਗਏ।
ਹਾਂ ਲਊ ਮੈਂ ਤੇਰੇ ਵੀ ਦੀ।
ਉਹ ਲੈਣ ਨਾ ਦੇ ਦੇਵਾ ਨਾ।
ਮੇਰੇ ਵਿੱਚ ਦੀ ਲਊ। ਹਾਂ, ਐ ਕਿਵੇਂ ਵੇਚ ਦੇਂਗਾ ਤੂੰ?
ਹਾਂ 14 ਲਾਉਣਾ ਮੈਂ।
ਉਹ ਲੈਂਦੀ ਤਾਂ ਇਹਨਾਂ ਭਾਗੇ।
ਚਲੋ ਕਿਵੇਂ ਮੈਂ ਸੌਦਾ ਕਰਨ ਲੱਗ ਰਿਹਾ?
ਲਿਆ ਫੜਾ, ਲਿਆ ਫੜਾ, ਲਿਆ ਫੜਾ, ਲਿਆ ਫੜਾ।
ਸਾਈ ਇਹਨਾਂ ਦੀ ਹੈ ਉਹ।
ਕੱਪੜਾ ਉਹਦੀ ਨਹੀਂ
ਖੜਾ ਖੜਾ ਬਾਬੇ, ਖੜ ਮਿੰਟ।
ਉਹਦੀ ਨਹੀਂ।
ਉਹ ਤਾਂ ਵਿਚਾਰਾ ਮੇਰੇ ਵਿੱਚ ਹੀ ਲੈਂਦਾ ਹੈ।
ਹਾਂ ਲੈ, ਮੇਰੇ ਨਾਲ ਮਾਰ ਸੌਦਾ, ਮੈਂ ਲੈ ਮੈਂ ਲੈ ਕੇ ਆ।
ਕਿਉਂ ਤਾਂ ਤੂੰ ਕਿ ਲੈ ਫਿਰ ਇਹਨੂੰ ਲੈ 15 ਲੈ ਫਿਰ।
ਬਾਬਾ, ਹਜੇ ਦਾ ਸੌਦਾ ਚੱਲਦਾ ਹੈ। ਬਾਬੇ ਖੜ, ਤੁਸੀਂ ਕਿਉਂ ਲੜਦੇ ਹੋ?
ਕਿਉਂ ਕਿੜ ਕਿੜ ਕਰਦਾ 2-400
ਸਾਈ ਵੀ ਨਹੀਂ ਫੜੀ ਹਜੇ।
ਓਏ ਹਲਾ ਖੜ ਜਾ ਤੂੰ ਯਾਰ, ਇਹਨਾਂ
ਉਹ ਮੇਰੇ ਗੱਲ ਤਾਂ ਸੁਣ 2 ਮਿੰਟ, ਉਹ ਗੱਲ ਤਾਂ ਸੁਣ 2 ਮਿੰਟ,
ਫੜਾਈ ਨਹੀਂ।
ਰਾਜੂ, ਇਹਨੂੰ
ਹਾਂਜੀ,
ਉਹ ਖੜਦਾ ਯਾਰ।
ਦਬਾ ਦੇ, ਦਬਾ ਦੇ।
ਫੜਾ। ਕਿਉਂ 2-2 4-400 ਰੁਪਇਆ ਪਿੱਛੇ ਨੂੰ
ਓਏ ਸਾਈ ਫੜਾ ਯਾਰ, ਸਾਈ ਫੜਾ ਤਾਂ ਰੱਖੀ ਆ।
ਖੜ ਜਾ ਤੂੰ, ਕੋਈ ਨਾ, ਨਹੀਂ ਮੋੜਤੀ ਤੂੰ ਲੈ ਲਈ, ਖੜ ਜਾ ਹੁਣ।
ਸਾਈ ਹੋ ਗਈ ਤੂੰ ਇਸ ਨੂੰ ਦੇ ਦੇ, ਇਸ ਨੂੰ ਦਬਾ, ਤੱਤਾ ਕਾਲਾ ਇਸ ਨੂੰ ਦਬਾ ਦੇ।
ਇੱਕ ਗੱਲ ਸੁਣ ਲੈਂਦਾ, ਉਰੇ ਆ, ਇੱਥੇ ਆ। ਇੱਕ ਗੱਲ ਸੁਣ, ਸੌਦਾ ਚੱਲ ਰਿਹਾ ਕੱਚਾ ਹੈ ਵਿਚਾਲੇ।
ਲਣਦਰ, ਹੁਣ ਤਾਂ ਤੂੰ ਕਹਿੰਦੀ ਚੁੰਗਣੀ, ਇੱਕ ਮਿੰਟ, ਹੁਣ ਤਾਂ ਤੂੰ ਚੁੰਗਣੀ ਫੜਾਉਣ ਲੱਗ ਰਿਹਾ ਸੀ, ਹੁਣ ਤਾਂ ਤੂੰ ਚੁੰਗਣੀ ਫੜਾਉਣ
ਨਹੀਂ, ਚਾਹੇ ਕੁਛ ਵੀ ਆ ਅਗਲਾ ਅਗਲਾ 100 ਕੁਛ, ਅਗਲਾ 100 ਕੁਛ ਕਹਿੰਦਾ,
ਇੱਕ ਗੱਲ ਲੈ ਲੈਣੇ ਮੇਰਾ
ਲੱਗ ਰਿਹਾ।
ਕਹਿੰਦਾ ਉਹ ਨਵੇਂ 5-400 ਦੇ ਹੱਥ ਦਾ
ਬਾਬੇ, ਇੱਕ ਗੱਲ ਵਿਚਾਲੇ ਨਾ ਬੋਲ। ਕੋਈ ਨਾ ਕੋਈ ਨਾ, ਜੇ ਇਹਦਾ ਨਾਮ ਬਣੇ ਆਪਾਂ ਲੈ ਲਾਂਗੇ, ਤੈਨੂੰ ਲੈ ਦਾਂਗੇ।
ਤੂੰ ਵਿੱਚ ਕਿਵੇਂ ਕਰਨਾ? ਲੈ ਲੂਗਾ, ਪਹਿਲਾਂ ਲੈ ਲੂਗਾ।
ਲੈ ਨਿਬੜ ਲੈਣ ਦੇ ਮੇਰਾ।
ਜੇ ਤਾਂ ਇਹਦਾ ਨਾਮ ਬਣੇ ਤੈਨੂੰ ਲੈ ਦਾਂਗੇ। ਹਾਂ, ਪਰ ਵਿਚਾਰਾ ਸੌਦਾ ਨਾ ਖਰਾਬ ਕਰ।
ਉਹ ਨਿਬੜ ਲੈਣ ਦੇ, ਨਿਬੜ ਲੈਣ ਦੇ।
ਬਾਈ ਉਰਾ ਆ ਫੜ, 13.5 ਦੀ ਉਹ ਇਹਦੀ ਹੋ ਗਈ। ਫੜਾ ਬੱਕਰੀ, 13.5 ਦੀ ਲਵਾਂਗੇ, ਸਾਡਾ ਸੌਦਾ ਚੱਲ ਰਿਹਾ। ਐ ਮੈਂ ਕੱਚਾ ਕੇਸ ਕਿਵੇਂ ਕਰੂੰ?
ਹੋਰ
ਅਸੀਂ ਸਾਈ ਥੋੜੀ ਫੜੀ ਅਸੀਂ ਨੇ ਤੋਂ ਸਾਈ ਉਹਦੇ ਹੱਥ 'ਚ ਆ।
ਉਹਦੇ ਹੱਥ 'ਚ ਬਈ ਸਾਈ।
ਉਹ ਨਿਬੜ ਗਿਆ।
ਆ ਕੇ ਵਿੱਚ ਦੀ ਕਹਿੰਦਾ 14 ਦੀ ਮੇਰੀ ਨਹੀਂ, ਐ ਥੋੜੀ ਹੁੰਦੀਆਂ ਨੇ ਗੱਲਾਂ। ਬੋਲੀ ਦਿੰਦੇ ਹੋ।
ਆ ਜਾ।
ਲੈ ਜਾ ਹੁਣ, ਲੈ ਫੜ, ਫੜ 14 ਦੀ ਲੈ, ਫੜ 14 ਦੀ ਲੈ ਜਾ। ਹਾਂ ਲੈ ਦੇ ਨੂੰ 500 ਵਾਧਾ, ਸਾਡੀ ਤਾਂ ਦਲਾਲੀ ਬਣੀ।
ਆ ਲੈ ਫੜੋ। ਹਾਂ ਹਾਂ,
ਹਾਂ ਖੜ ਜਾ ਬਾਬੇ ਨੂੰ ਤੇ ਕਿ ਵੀ 2 ਮਿੰਟ ਦਾ ਖੜ, ਤੂੰ ਕਹਾਂ ਲਗਾ, ਤੈਨੂੰ ਇਹ ਲੈ ਕੇ ਦਊ, ਬਾਬੇ ਨੂੰ ਇਹ ਲੈ ਕੇ ਦਿੱਤੀ।
ਉਹ ਦੇ ਚੱਲ ਸਾਡੇ ਉਹ ਰੌਲਾ ਨਹੀਂ ਪਵਾਈ ਨਾ ਹੁੰਦਾ, ਸਿਆਣਾ ਬੰਦਾ। ਉਹ ਕੋਈ ਨਾ ਕੋਈ ਨਾ, ਲੈ ਉਰੇ ਫੜਾ ਮੈਂ ਫੜ ਲੈ ਰਿਹਾ।
ਐ ਨਾ ਤੂੰ ਮਰ ਜਾ, ਜਦ ਮੈਂ ਤੇਰੇ ਹੱਕ 'ਚ ਬੋਲ ਰਿਹਾ ਸੀ, ਤੂੰ ਖੜਦਾ।
ਨਹੀਂ ਨਹੀਂ, ਮੈਂ ਜੀ ਉਹ ਕਰਦਾ ਹੈਗਾ।
ਲੈ ਰੱਬ, ਮੈਨੂੰ ਦਿਓ ਜੀ, ਮੈਨੂੰ ਦਿਓ।
ਕੋਈ ਨਾ ਜੀ।
ਰਾਜੂ ਨੂੰ ਫੜਾ ਦੇ।
3 4 5 6।
ਕੋਈ ਨਾ ਕੋਈ ਨਾ। ਇਹ ਕੀ ਬਣ ਗਿਆ ਦੂਏ ਤੇ ਤੀਆ? ਓ ਬਾਬੇ ਚਲਾ ਤੇ ਅੱਜ ਮੰਡੀ ਲੌਂਗੋਵਾਲ ਚ ਢਾਬੇ।
ਆ ਵੇ ਬਾਪ
ਰਾਜੂ, ਨਿਗਾਹ ਰੱਖਿਆ ਕਰ ਆਪਣਾ ਹੈ।
ਨਹੀਂ ਬੰਦਾ ਚੰਗਾ ਹੈ, ਮਿੱਤਰ ਹੈ ਆਪਣਾ ਇਹ।
ਇਹ ਮੇਮਣਾ ਚੱਕ ਕਿੱਥੇ ਆ
ਇਹਨੂੰ ਮੈਂ ਜਦ ਦੱਬਿਆ ਸੀ।
ਮੈਂ ਉਹਨੇ ਚੱਕ ਮੇਤਰਾ
ਖੜਦਾ ਆ ਜਾ, ਆ ਤਾਂ ਜਾ, ਲਿਖਾਈ ਵੀ ਕਰਾਉਣੀ ਹੈ।
ਮੇਮਣੇ ਚੱਕ।
ਦੋਨੇ ਪਾਸੇ।
ਉਹਨੂੰ ਤਾਂ ਪੈਸੇ ਦਈਏ ਆਪਾਂ, ਪੈਸੇ ਦਿਓ ਜੀ ਇਹਨੂੰ।
ਆ ਲਓ ਜੀ।
ਬਾਬ ਤੈਨੂੰ ਮੈਂ ਕਹਿੰਦੀ ਵੀ ਮਰ ਜਾ ਤੂੰ ਤੱਤਾ ਨਾ, ਮੈਂ ਤੇਰੇ ਤੋਂ ਲੜਨ ਤਾਂ ਲੱਗ ਰਿਹਾ।
ਆ ਫੜੋ ਜੀ। 2 3
ਐ ਨਾ ਬੋਲਿਆ ਕਰੋ।
ਲੈ ਮੇਮਣੇ ਕਿੱਥੇ ਨੇ ਰਾਜੂ, ਮੇਮਣੇ?
4
ਖੜ ਜਾ ਯਾਰ ਬਾਈ, ਇੱਧਰ ਆ। ਤੂੰ ਕਿੱਧਰੋਂ ਆ ਗਿਆ ਯਾਰ?
ਉਹ ਨਹੀਂ ਮੰਨਦਾ ਕਰ ਸਮਾਨ ਪਵਾ ਲੜਦਾ ਫੜਾ ਦੋ ਪਰਾਂ।
ਉਹ ਕਿੱਧਰੋਂ ਆ ਗਿਆ ਤੂੰ? ਹੈ ਜਾ ਓਏ, ਉਹ ਟਿਕ ਜਾ ਯਾਰ।
10 11
ਉਹ ਨਹੀਂ ਯਾਰ, ਵਧੀਆ ਨਹੀਂ ਸਿਆਣਾ,
ਕਮਸਾਨ ਨਹੀਂ ਪਿਆ, ਗੱਲ ਕਰ ਰਹੇ ਆ।
13, ਆ 13.5 ਜੀ। ਠੀਕ ਹੈ ਜੀ।
ਸਿਆਣਾ ਬੰਦਾ।
ਲੈ ਹੁਣ ਆਪਣਾ ਕਿਵੇਂ ਕਰਿਆ?
ਆਪਣਾ ਦੁੱਧ ਕਰ ਲੈ। ਹਾਂ, ਜਿਹੜੀ ਹੱਕ ਦੀ ਗੱਲ ਹੈ। ਹਾਂ ਖੁਸ਼ ਹੈ?
ਆ 100 ਰੁਪਿਆ ਆ ਸਾਈ ਵਾਲਾ ਫੜਾ ਦੇ, ਲੈ ਦੇ ਦੇ ਦੇ।
ਮੇਰਾ ਤਾਂ ਕਰਾ ਦੇ, ਮੇਰਾ ਤਾਂ ਕਰਾ ਦੇ।
ਤੇਰਾ ਕਰਾ ਦੂੰਗਾ, ਹੜਤਾ ਜਾ ਵਿੱਚ ਹੀ ਆਪਣਾ ਸਾਰਾ ਕੁਝ। ਤੇ ਮੈਨੂੰ ਤਾਂ ਤੂੰ ਐ ਕਰ, 250 ਦੇ ਦੇ।
ਖੁੱਲੇ ਖੁੱਲੇ ਹੈ ਤਾਂ ਕੋਈ ਨਹੀਂ, 250 200 ਦਾ ਖੁੱਲਾ।
ਲੈ 200 ਦਾ ਦੇ ਨੇ।
ਤੂੰ ਐ ਕਰ, 100 ਦੇ ਦੇ, 200 ਮਿੰਟ ਦੇ ਬਸ ਸੜ ਗਿਆ।
ਬੱਕਰੀ ਤੈਨੂੰ ਉਰੇ ਨਫਾ ਦਿੰਦੀ ਕੋਈ ਕਰ ਗਿਆ।
ਇਹਦੀ ਵੀ ਕਰਾ ਪੂਣੀ ਚੱਕ ਓਏ, 200 ਮਿੰਟ ਦੇ।
ਮੈਨੂੰ ਵੀ 200 ਦੇ ਦਿੱਤੇ।
ਆ ਚੱਕ, ਤੂੰ 500 ਹੀ ਰੱਖ ਲੈ ਬਸ, 200 ਰੱਖ ਲੈ, 100 ਦੇ ਦੇ ਹੋਰ।
200 ਆ ਗਿਆ ਹੁਣ।
ਓਏ ਉਹ ਤਾਂ ਅੱਡਾ ਉਹਨਾਂ ਦਾ ਯਾਰ, ਮੈਨੂੰ ਤਾਂ ਦੇਣਾ ਐ ਨਾ ਕਰ।
ਉਹ ਤਾਂ ਮੈਂ ਤਾਂ ਤੈਨੂੰ ਦਊਂਗਾ ਜਾਂ ਫਿਰ ਇਹਨੂੰ ਦਊਂਗਾ, ਮੈਨੂੰ ਕੀ ਫਾਇਦਾ?
ਇਹ ਤਾਂ ਸਿਟੀ ਮਾਰਨ ਵਾਲਾ ਨਾਲ ਹੈ ਸਾਡੇ।
ਇਹ ਤਾਂ ਸੀਟੀ ਮਿੱਠੀ ਵੀ ਨਹੀਂ ਆ।
ਨਾ, ਇਹ ਤਾਂ ਗਰੀਬ ਆਦਮੀ ਨਾ, ਇਹ ਸਾਡੇ ਨਾਲ ਹੀ।
ਮੈਂ ਰਾਜੂ, ਮੈਨੂੰ ਤਾਂ ਕੋਈ ਫਾਇਦਾ ਨਾ ਹੋਇਆ। ਮੈਂ ਤੈਨੂੰ ਉਹ ਹਾਂ ਫਿਰ ਉਹ ਹਾਂ, ਬਸ ਠੀਕ ਆ।
ਤੈਨੂੰ ਤੈਨੂੰ ਆ 300 ਦਾ ਫਾਇਦਾ ਹੋ ਗਿਆ, ਰੱਖ ਲੈ ਬਸ। ਜਾ ਭੱਜ ਜਾ। ਓਏ ਲਿਖਾਈ ਤਾਂ ਕਰਾ,
ਦਿਹਾੜੀ ਵੜ ਗਈ ਤੇਰੀ।
ਭਾਗ ਗਿਆ, ਭਾਗ ਗਿਆ।
ਓਏ ਲਿਖਾਈ ਤਾਂ ਕਰਾ ਜਾ ਕੇ।
ਆਇਆ ਮਾਰਾ। ਲਿਖਾਈ ਕਿਹੜਾ ਕਰਾਊਗਾ ਹੁਣ? ਲਿਖਾਈ ਕਿਹੜਾ ਕਰਾਊ?
ਆਪਦਾ ਮੋਬਾਈਲ ਫੜ ਪਹਿਲਾਂ ਦਾ, ਮੋਬਾਈਲ ਫੜ ਆਪਦਾ।
ਰੱਖ ਤੂੰ ਲਵੀ ਇੱਕ ਖਾਨ ਲਵੇ ਸੀ।
ਆ ਪਰਨਾ।
ਕਹਿੰਦੇ ਕੀ ਕਹਿਣਾ ਹੈ?
ਮੈਂ ਵੀ
ਹੈਲੋ ਹੈਲੋ ਭਾਈ, ਉਰੀ ਆ ਮਾਈ, ਮੰਡੀ 'ਚ ਆ ਮਾਈ ਆ ਲੌਂਗ।